Pind kale ke blog 'ਚ ਬਹੁਤ ਬਹੁਤ ਧੰਨਵਾਦ ਜੀ। ਹੋਰ ਸੁਣਾਓ ਤੁਸੀਂ ਕਿਵੇਂ, ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਆਪਣੀ ਵੀਡੀਓ ਕਾਫੀ ਲੇਟ ਹੋ ਗਈ, ਮੈਨੂੰ ਲੱਗਦਾ ਟਾਈਮ ਦੇਖਿਆ ਨਹੀਂ, ਸ਼ਾਇਦ ਅੱਠ ਕੁ ਦਾ ਟਾਈਮ ਹੋਊਗਾ, ਸ਼ਾਇਦ ਅੱਠ ਤੋਂ ਉੱਪਰ ਹੋਵੇ, ਕਿਉਂਕਿ ਆਪਣੇ ਕੋਲ ਅੱਜ ਪਹੁੰਚੀ ਹੈ ਪੱਛਮ, ਤੇ ਪੱਛਮ ਆਪਣੀ ਹੋ ਗਈ ਲੇਟ ਪਹੁੰਚਣ 'ਚ ਆਪਣੇ ਕੋਲੇ। ਬਸ ਹੁਣੀ ਪਹੁੰਚੀ ਸੀਗੀ ਤੇ ਮੈਂ ਕਿਹਾ ਵੀ ਮੈਂ ਤੁਹਾਨੂੰ ਪਤਾ ਵੀ ਡੇਲੀ ਵੀਡੀਓ ਆਪਾਂ ਨੂੰ ਬਣਾ ਕੇ ਦੇਣੀ ਪੈਂਦੀ ਆ। ਜੇ ਆਪਾਂ ਡੇਲੀ ਵੀਡੀਓ ਨਹੀਂ ਬਣਾਉਂਦੇ ਫਿਰ ਆਪਣਾ ਵਾਚ ਟਾਈਮ ਫਿਰ ਪਿੱਛੇ ਚਲਿਆ ਜਾਂਦਾ ਹੈਗਾ, ਤਾਂ ਵੀ ਆਪਾਂ ਨੂੰ ਵੀਡੀਓ ਡੇਲੀ ਬਣਾਉਣੀ ਪੈਂਦੀ ਹੈ। ਵੈਸੇ ਟਾਈਮ ਤਾਂ ਦੇਖੋ ਅੱਜ ਮੈਂ ਬਹੁਤ ਲੇਟ ਵੀਡੀਓ ਪਾ ਰਹੀ ਹਾਂ। ਤੇ ਦੇਖੋ ਅੱਜ ਆਪਣਾ ਕਿਵੇਂ ਬਣੂ, ਤੇ ਚਲੋ ਆਪਾਂ ਵੀਡੀਓ ਪਾ ਦਿੰਨੇ ਆ। ਤੇ ਵੀਡੀਓ ਅੱਜ ਆਪਣੀ ਲੇਟ ਅੱਠ ਵੱਜ ਗਈ ਆ। ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ। ਬਹੁਤ ਬਹੁਤ ਧੰਨਵਾਦ ਮੇਰੀਆਂ ਭੈਣਾਂ ਦਾ, ਤਹਿ ਦਿਲੋਂ ਧੰਨਵਾਦ ਮੇਰੀਆਂ ਭੈਣਾਂ, ਜਦੋਂ ਮੈਨੂੰ ਇੰਨੇ ਸੋਹਣੇ ਕਮੈਂਟ ਕਰਦੀਆਂ ਨਾ ਤੇ ਬਹੁਤ ਵਧੀਆ ਲੱਗਦਾ ਆਪ ਨੂੰ ਵੀ। ਇੱਕ ਭੈਣ ਆਪਣੀ ਡਿਸਟ੍ਰਿਕਟ ਸੰਗਰੂਰ ਲਹਿਰਾ ਗਾਗਾ, ਤੇ ਭੈਣ ਨੇ ਮੈਸੇਜ ਕੀਤਾ, ਭੈਣੇ ਅਸੀਂ ਤੁਹਾਡੀ ਡੇਲੀ ਵੀਡੀਓ ਵੇਖਣੀ ਆ। ਬਹੁਤ ਧੰਨਵਾਦ ਭੈਣੇ, ਤਹਿ ਦਿਲੋਂ ਧੰਨਵਾਦ। ਤੇ ਸ਼ਾਇਦ ਮੈਨੂੰ ਲੱਗਦਾ ਭੈਣ ਦਾ ਨਾਂ ਦਰਸ਼ਨ ਆ, ਤੇ ਭੈਣ ਨੇ ਕਮੈਂਟ ਕੀਤਾ ਤੇ ਬਹੁਤ ਭੈਣੇ ਤੁਹਾਡਾ ਧੰਨਵਾਦ, ਤੁਸੀਂ ਵੀ ਮੈਨੂੰ ਇੰਨੇ ਸੋਹਣੇ ਕਮੈਂਟ ਕਰਦੇ ਆ। ਤੇ ਹੁਣ ਵੀ ਤੁਸੀਂ ਵੇਟ ਕਰੀ ਜਾਂਦੇ ਹੋਵੋਗੇ ਵੀ ਅੱਜ ਵੀਡੀਓ ਨਹੀਂ ਆਏਗੀ। ਅੱਜ ਮੈਂ ਵੀਡੀਓ ਪਾਉਣੀ ਸੀਗੀ ਪੱਛਮ ਦੀ, ਮੈਂ ਤਾਂ ਬਹੁਤ ਟਾਈਮ ਦੀ ਵੇਟ ਕਰੀ ਜਾਂਦੀ ਸੀ ਕਦੋਂ ਮੇਰੇ ਕੋਲ ਪਹੁੰਚੇ ਤੇ ਮੈਂ ਤੁਹਾਨੂੰ ਦਿਖਾਵਾਂ। ਤੇ ਇਹਨਾਂ 'ਚ ਕੋਈ ਕਲਰ ਤੁਹਾਨੂੰ ਪਸੰਦ ਹੋਵੇ ਤੁਸੀਂ ਸਕਰੀਨਸ਼ਾਟ ਲੈ ਕੇ ਬਣਵਾ ਸਕਦੇ ਆ। ਤੇ ਬਹੁਤ ਤਹਿ ਦਿਲੋਂ ਧੰਨਵਾਦ ਮੇਰੀਆਂ ਭੈਣਾਂ ਦਾ। ਤੇ ਜਿਹੜੀ ਭੈਣ ਨੇ ਮੈਨੂੰ ਕੱਲ੍ਹ ਮੈਸੇਜ ਕੀਤਾ ਸੀ ਤੁਹਾਡੀ ਡੇਲੀ ਵੀਡੀਓ ਵੇਖਣੀ ਆ ਭੈਣੇ, ਤੋਂ ਧੰਨਵਾਦ ਤੁਹਾਡਾ। ਤੇ ਚਲੋ ਵੀਡੀਓ ਥੋੜ੍ਹੀ ਲੰਬੀ ਹੋ ਜੂਗੀ, ਮੈਂ ਤੁਹਾਡੇ ਨਾਲ ਥੋੜ੍ਹੀਆਂ ਗੱਲਾਂ ਸਾਂਝੀਆਂ ਕਰਨੀਆਂ ਕਮੈਂਟਾਂ ਬਾਰੇ। ਤੇ ਇੱਕ ਭੈਣ ਮੈਂ ਤੁਹਾਨੂੰ ਕੱਲ੍ਹ ਵੀ ਵੀਡੀਓ 'ਚ ਦੱਸਿਆ ਸੀਗਾ ਵੀ ਪਾਕਿਸਤਾਨ ਤੋਂ ਆਪਣੇ ਨਾਲ ਜੁੜੇ ਹੋਏ ਆ, ਤੇ ਤੁਹਾਨੂੰ ਹੁਣ ਵੀ ਪਤਾ ਲੱਗ ਜੂ, ਉਹ ਵੀ ਵੈਸੇ ਭੈਣ ਨੂੰ ਹੁਣ ਵੀ ਉਹਦੇ ਕੋਲ ਵੀਡੀਓ ਚਲੀ ਜਾਊਗੀ। ਤੇ ਬਹੁਤ ਭੈਣੇ ਤਹਿ ਦਿਲੋਂ ਧੰਨਵਾਦ। ਤੇ ਭੈਣ ਨੇ ਕੱਲ੍ਹ ਵੀ ਕਮੈਂਟ ਕਰਕੇ ਵੀ ਇਹੀ ਮੈਨੂੰ ਕਮੈਂਟ ਕੀਤਾ, ਭੈਣ ਕਹਿੰਦੀ ਜਦੋਂ ਤੁਸੀਂ ਵੀ ਗੁਰਦੁਆਰਾ ਸਾਹਿਬ ਆਏ ਤੇ ਸਾਨੂੰ ਜ਼ਰੂਰ ਮਿਲ ਕੇ ਜਾਇਓ। ਦੇਖੋ ਜੀ ਤੁਸੀਂ ਕਿੰਨਾ ਪਿਆਰ ਕਰਦੇ ਆ, ਕਿੱਥੋਂ ਬੈਠੇ ਪਿਆਰ ਕਰਦੇ ਆ, ਤਹਿ ਦਿਲੋਂ ਧੰਨਵਾਦ। ਪਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ। ਦੇਖੋ ਕਿਉਂਕਿ ਜਦੋਂ ਆਪਾਂ ਕਮੈਂਟ ਕਰਦੇ ਹਾਂ ਆਪਣੇ ਲਈ ਆਪਾਂ ਕੋਲ ਟਾਈਮ ਬਹੁਤ ਘੱਟ ਹੁੰਦਾ ਹੈਗਾ। ਤੇ ਵੇਖੋ ਤੁਸੀਂ ਲੈ ਕੇ ਪੰਜਾਬੀ ਦੇ ਵਿੱਚ ਕਿੰਨਾ ਵਧੀਆ ਮੈਨੂੰ ਕਮੈਂਟ ਕੀਤਾ ਤੇ ਮੈਨੂੰ ਬਹੁਤ ਵਧੀਆ ਲੱਗਿਆ। ਭੈਣ ਕਹਿੰਦੀ ਵੀ ਜਦੋਂ ਤੁਸੀਂ ਗੁਰਦੁਆਰਾ ਸਾਹਿਬ ਆਏ ਤੇ ਭੈਣ ਜ਼ਰੂਰ ਦੱਸਿਓ।
ਭੈਣੇ ਕੋਈ ਗੱਲ ਨਹੀਂ, ਤਹਿ ਦਿਲੋਂ ਧੰਨਵਾਦ ਮੇਰੀ ਪਾਕਿਸਤਾਨ ਵਾਲੀ ਭੈਣ ਦਾ ਵੀ ਮੇਰੇ ਨਾਲ ਜੁੜੇ ਹੋਏ ਆ। ਤੇ ਹਾਂ ਭੈਣੇ, ਅਸੀਂ ਆਉਣਾ ਤਾਂ ਜਨਵਰੀ ਦੇ ਵਿੱਚ ਸੀਗਾ, ਸਾਡਾ ਦੂਜਾ ਚਾਚੇ ਤਾਇਆਂ ਦਾ ਪਰਿਵਾਰ ਤਾਂ ਆਇਆ ਸੀ। ਮੇਰੇ ਪਾਸਪੋਰਟ 'ਚ ਕੋਈ ਦਿੱਕਤ ਵੀ ਪੈਂਦੀ ਸੀਗੀ ਨਾਂ ਦੀ, ਤੇ ਤਾਂ ਮੈਂ ਰਹਿ ਗਈ, ਤੇ ਆਉਣਾ ਤਾਂ ਮੈਂ ਜਨਵਰੀ 'ਚ ਵੀ ਸੀਗਾ ਪਾਕਿਸਤਾਨ 'ਚ, ਕਿਉਂਕਿ ਵੀ ਮੈਂ ਤੀਰਥ ਯਾਤਰਾ ਬਹੁਤ ਜ਼ਿਆਦਾ ਕਰਦੀ ਹਾਂ, ਵੀ ਆਏ ਨਹੀਂ ਜੀ ਵੀ ਮੈਂ ਜ਼ਿਆਦਾ ਹੀ ਕਰਦੀ ਹਾਂ ਤੀਰਥ ਯਾਤਰਾ, ਮੈਨੂੰ ਬਹੁਤ ਜ਼ਿਆਦਾ ਆ। ਕਾਫੀ ਸਮੇਂ ਤੋਂ ਮੈਂ ਕਹਿੰਦੀ ਸੀ ਵੀ ਮੈਂ ਨਨਕਾਣਾ ਵੀ ਵੀ ਇੱਥੇ ਵੀ ਮੈਂ ਜਾਣਾ ਹੈਗਾ ਪਾਕਿਸਤਾਨ ਮੈਂ, ਤੇ ਚਲੋ ਕੋਈ ਗੱਲ ਨਹੀਂ, ਆਪਾਂ ਮੇਰੇ ਪਾਸਪੋਰਟ ਦੀ ਦਿੱਕਤ ਜਿਹੀ ਪੈ ਗਈ ਕਰਕੇ ਮੈਂ ਰਹਿ ਗਈ, ਨਹੀਂ ਮੈਂ ਜਨਵਰੀ 'ਚ ਜ਼ਰੂਰ ਜਾਣਾ ਸੀਗਾ। ਕੋਈ ਨਹੀਂ ਭੈਣੇ, ਆਪਾਂ ਮੈਂ ਜਦੋਂ ਵੀ ਆਏ ਤੁਹਾਨੂੰ ਜ਼ਰੂਰ ਦੱਸਾਂਗੇ, ਜ਼ਰੂਰ ਤੁਹਾਨੂੰ ਮਿਲ ਕੇ ਆਵਾਂਗੇ। ਤਹਿ ਦਿਲੋਂ ਧੰਨਵਾਦ ਮੇਰੀ ਭੈਣ ਦਾ ਪਾਕਿਸਤਾਨ ਵਾਲੀ ਦਾ, ਇੰਨੇ ਵਧੀਆ ਮੈਨੂੰ ਕਮੈਂਟ ਕਰਦੇ ਆ। ਤੇ ਆਪਾਂ ਤੁਹਾਨੂੰ ਕੱਲ੍ਹ ਵੀ ਕਿਹਾ ਸੀ ਵੀ ਆਪਣੀ ਵੀਡੀਓ ਵੀ ਪਾਕਿਸਤਾਨ ਦੇ ਵਿੱਚ ਗਾਂਹ ਸ਼ੇਅਰ ਕਰਿਓ। ਤੇ ਬਹੁਤ ਧੰਨਵਾਦ ਮੇਰੀਆਂ ਪਿਆਰੀਆਂ ਪਿਆਰੀਆਂ ਭੈਣਾਂ ਦਾ ਮੇਰੇ ਨਾਲ ਜੁੜਨ ਦਾ, ਇੰਨੇ ਸੋਹਣੇ ਤੁਸੀਂ ਕਮੈਂਟ ਕਰਦੇ ਆ, ਤੇ ਤਹਿ ਦਿਲੋਂ ਤੁਹਾਡਾ ਧੰਨਵਾਦ। ਤੇ ਬਹੁਤ ਭੈਣਾਂ ਨੇ ਕੱਲ੍ਹ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀਗਾ ਵੀ ਇੱਕ ਗਾਗਾ ਲਹਿਰਾ ਗਾਗਾ ਤੋਂ ਭੈਣ ਕਹਿੰਦੀ ਭੈਣੇ ਤੁਹਾਡੀ ਡੇਲੀ ਵੀਡੀਓ ਵੇਖਦੇ ਆ, ਤੇ ਬਹੁਤ ਧੰਨਵਾਦ। ਤੇ ਸ਼ਾਇਦ ਮੈਨੂੰ ਭੈਣ ਨੂੰ ਉਸਨੇ ਇੱਕ ਕਮੈਂਟ ਵੀ ਕੀਤਾ ਸੀ ਵੀ ਤੁਸੀਂ ਬੈਗ ਕਿਹੜੇ ਕੱਪੜੇ ਦੇ ਬਣਾਉਣੇ ਆ। ਤੇ ਇਹ ਭੈਣੇ ਵੀ ਕੋਈ ਨੋਰਮਲ ਹੀ ਆ, ਕੋਈ ਜ਼ਿਆਦਾ ਵੀ ਵੀ ਲੈਦਰ ਵਗੈਰਾ ਤਾਂ ਨਹੀਂ ਹੈਗੀ ਗੀ, ਹੈ ਕੱਪੜੇ ਦੇ ਆ ਤੇ ਪਰ ਵਧੀਆ ਕੱਪੜੇ ਦੇ ਬਣਾਉਣੇ ਆ, ਕੱਪੜੇ 'ਚ ਆ ਵੀ ਲੈਦਰ ਨਹੀਂ ਹੈਗੀ ਕੱਪੜਾ। ਜਾਂ ਜਿਵੇਂ ਮਤਲਬ ਵੀ ਮੈਂ ਨੀਲੇ ਜਿਹੇ ਬਣਾਏ ਸੀ, ਬਲੈਕ ਬਣਾਏ ਸੀ, ਇੱਕ ਮੈਂ ਸਕਿਨ ਜਿਹੇ ਕਲਰ ਦਾ ਘੱਲਿਆ ਸੀ, ਉਹ ਉਹ ਤਾਂ ਜਾਨੀ ਮਤਲਬ ਜਿਹੜਾ ਸਕਿਨ ਕਲਰ ਦਾ ਸੀਗਾ ਉਹ ਤਾਂ ਹਜ਼ਾਰ ਰੁਪਏ ਮੀਟਰ ਮੇਰਾ ਸੂਟ ਬਣਿਆ ਸੀ, ਕਮੀਜ਼ ਇਕੱਲਾ ਹਜ਼ਾਰ ਰੁਪਏ ਦਾ ਮੀਟਰ ਆਇਆ ਸੀ। ਉਹਦੇ ਵਿੱਚੋਂ ਕੱਪੜਾ ਥੋੜ੍ਹਾ ਜਿਹਾ ਵੱਧ ਸੀਗਾ ਤੇ ਮੈਂ ਉਹਦਾ ਬਣਾ ਤਾ। ਜਿਵੇਂ ਬੈਲ ਬਟਨ ਦੇ ਆ ਵੀ ਤਿੰਨ ਤਿੰਨ ਹਜ਼ਾਰ ਪੈਂਤੀ ਪੈਂਤੀ ਸੌ ਵਾਲੇ ਸੂਟ, ਉਹਨਾਂ 'ਚੋਂ ਪੀਸ ਮੈਂ ਉੱਥੋਂ ਲੈ ਆਉਣੀ ਹੁੰਦੀ ਹਾਂ ਤੇ ਉਹਨਾਂ ਦੇ ਮਹਿੰਗਿਆਂ ਦੇ ਬਣਾਉਣੀ ਹੁੰਦੀ ਹਾਂ। ਤੇ ਭੈਣ ਨੇ ਪੁੱਛਿਆ ਸੀਗਾ, ਤੇ ਕੋਈ ਗੱਲ ਨਹੀਂ, ਜਦੋਂ ਵੀ ਮੇਰਾ ਨੰਬਰ ਸਕਰੀਨ 'ਤੇ ਮੈਂ ਦਿੰਦੀ ਹਾਂ ਤੁਹਾਨੂੰ, ਤੇ ਤੁਸੀਂ ਜਦੋਂ ਵੀ ਮਰਜ਼ੀ ਮੇਰੇ ਨਾਲ ਗੱਲ ਕਰੋ। ਤੇ ਤਹਿ ਦਿਲੋਂ ਧੰਨਵਾਦ ਮੇਰੀਆਂ ਭੈਣਾਂ ਦਾ। ਲਓ ਜੀ, ਵੀਡੀਓ ਆਪਣੀ ਗੱਲਾਂ 'ਚ ਪੰਜ ਮਿੰਟ ਦੀ ਹੋ ਗਈ। ਅੱਜ ਆਪਾਂ ਤੁਹਾਨੂੰ ਦਿਖਾਉਣੇ ਪੱਛਮ ਤੇ ਕਲਰ ਆਏ ਸੀਗੇ, ਤੇ ਇਹਨਾਂ 'ਚ ਕੋਈ ਤੁਹਾਨੂੰ ਪਸੰਦ ਹੋ ਗਈ ਤੇ ਹੋਵੇ ਤਾਂ ਤੁਸੀਂ ਆਪਦੇ ਆਰਡਰ ਆਪਦੇ ਬੁੱਕ ਕਰਵਾ ਲਿਓ। ਦੇਖੋ, ਕਿਉਂਕਿ ਆਪ ਨੂੰ ਤਾਂ ਬਹੁਤ ਲੱਗਦਾ ਵੀ ਅਸੀਂ ਆਹ ਵੀ ਕਲਰ ਲੈ ਲਈਏ, ਆਹ ਵੀ ਲੈ ਲਈਏ, ਹੈ ਨਾ। ਕਈ ਵਾਰ ਤੁਹਾਨੂੰ ਵੀ ਇਹ ਹੋਊਗਾ ਵੀ ਅਸੀਂ ਬਣਵਾਉਣੀ ਹੈ, ਕਿਹੜੇ ਕਲਰ ਦੀ ਬਣਾਈਏ। ਬਹੁਤ ਭੈਣਾਂ ਤੇ ਜਦੋਂ ਮੈਂ ਪੱਛਮ ਦਿਖਾਉਣੀ, ਸਕਰੀਨਸ਼ਾਟ ਲੈ ਲੈਂਦੀ ਵੀ ਸਾਨੂੰ ਭੈਣੇ ਇਹੋ ਜਿਹੀ ਬਣਾ ਦੇ। ਇਹ ਵੀ ਕੰਮ ਠੀਕ ਆਪਣਾ। ਲਓ ਜੀ ਦੇਖੋ, ਵੀਡੀਓ ਜ਼ਿਆਦਾ ਲੰਬੀ ਹੋਊਗੀ। ਤੇ ਦੇਖੋ ਜੀ ਕਿੰਨਾ ਸੋਹਣਾ ਕਲਰ ਆ, ਸੱਠ ਰੁਪਏ ਵਾਲਾ ਗੋਲਾ, ਵਧੀਆ ਝੁੰਨ ਨੇ ਇਹ, ਵਧੀਆ ਵਾਲੀ ਚ। ਤੇ ਦੇਖੋ ਜੀ, ਜ਼ਿਆਦਾਤਰ ਤਾਂ ਮੈਂ ਇਹਦੇ 'ਚ ਹੀ ਬਣਾਉਣੀ, ਕਿਉਂਕਿ ਇਹਦੇ 'ਚ ਕੋਈ ਲਾਂਭਾ ਨਹੀਂ, ਕੋਈ ਕੰਪਲੇਂਟ ਨਹੀਂ, ਕੁਛ ਨਹੀਂ ਇਹਦੇ ਵਿੱਚ। ਵੀ ਮੈਂ ਇਹ ਦੋ ਹਜ਼ਾਰ ਪੰਦਰਾਂ ਤੋਂ ਕੰਮ ਸ਼ੁਰੂ ਕੀਤਾ ਸੀ, ਮੈਂ ਇਸੇ ਪੱਛਮ 'ਚ ਕੀਤਾ ਸੀਗਾ, ਤੇ ਬਹੁਤ ਇਹਦਾ ਬਹੁਤ ਵਧੀਆ ਰਿਜ਼ਲਟ ਆਉਂਦਾ ਗਾ। ਖੁਦ ਮੇਰੀਆਂ ਆਪਦੀਆਂ ਸਾਰੀਆਂ ਇਸੇ ਦੇ ਪੱਛਮ ਦੀਆਂ ਬਣਾਈਆਂ ਸੱਠ ਰੁਪਏ ਵਾਲੇ ਗੋਲੇ 'ਚ। ਦੇਖੋ ਜੀ ਕਿੰਨਾ ਸੋਹਣਾ ਕਲਰ ਆ। ਇਹਨਾਂ 'ਚ ਕੋਈ ਤੁਹਾਨੂੰ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਬਣਵਾ ਸਕਦੇ ਆ। ਇਹ ਕਲਰ ਆ ਗਿਆ ਸੀਗਾ।
ਇੱਕ ਆ ਗਿਆ ਸੀ ਗ੍ਰੇ। ਇਹ ਗ੍ਰੇ ਤਾਂ ਮੈਨੂੰ ਬਹੁਤ ਪਿਆਰਾ ਕਲਰ, ਇਹ ਤਾਂ ਮੇਰਾ ਫੇਵਰੇਟ ਕਲਰ ਹੈ। ਵੈਸੇ ਮੈਂ ਲਾਈਟ ਕਲਰ ਪਾਉਂਦੀ ਨਹੀਂ, ਮੈਂ ਡਾਰਕ ਹੀ ਪਾਉਣੀ ਆ। ਤੁਹਾਨੂੰ ਵੀ ਪਤਾ ਹੁੰਦਾ, ਮੈਂ ਹਰ ਕਿਸੇ ਚੀਜ਼ ਵੀਡੀਓ 'ਚ ਮੈਂ ਸੂਟ ਵੀ ਮੈਂ ਡਾਰਕ ਪਾਉਣੀ, ਮੈਨੂੰ ਲਾਈਟ ਪਸੰਦ ਨਹੀਂ ਹੈਗਾ, ਨਾ ਹੀ ਸਾਡੇ ਘਰ ਦੇ ਪਾਉਣ ਦਿੰਦੇ ਆ। ਅਤੇ ਦੇਖੋ ਜੀ, ਇਹ ਗ੍ਰੇ ਕਲਰ ਆ। ਜੇ ਤੁਹਾਨੂੰ ਵੀ ਪਸੰਦ ਹੋ ਗਏ ਹੋਵੇ, ਤੁਸੀਂ ਬਲੌਜ, ਕੋਟੀ, ਜਾਕਟ ਬਣਵਾ ਸਕਦੇ ਆ। ਇਹ ਗ੍ਰੇ ਕਲਰ 'ਚ ਆ ਗਈ ਸੀਗੀ, ਗ੍ਰੇ 'ਚ ਆ ਗਈ ਸੀਗੀ। ਦੇਖੋ ਜੀ, ਇਹ ਪਿੰਕ ਜਿਹੇ ਕਲਰ 'ਚ ਆ ਗਈ, ਪਿੰਕ ਕਲਰ 'ਚ ਆ ਗਈ, ਬੇਬੀ ਪਿੰਕ ਕਲਰ। ਨਹੀਂ, ਇਹ ਗਾਜਰੀ ਕਲਰ ਆ, ਪਿੰਕ ਨਹੀਂ, ਗਾਜਰੀ ਜਿਹਾ ਕਲਰ ਆ, ਬਹੁਤ ਸੋਹਣਾ ਆ ਬੇਬੀ ਪਿੰਕ ਕਲਰ ਕੁੜੀਆਂ ਵਾਲਾ। ਦੇਖੋ ਜੀ, ਇਹਨਾਂ 'ਚ ਵੀ ਹੈ ਆਪਣੇ ਕੋਲ ਸਾਰੇ ਆਰਡਰ ਦੇ ਆ। ਇਹਨਾਂ 'ਚ ਕਲਰ ਤੁਹਾਨੂੰ ਕੋਈ ਪਸੰਦ ਹੋਵੇ ਤਾਂ ਤੁਸੀਂ ਮੈਨੂੰ ਦੱਸ ਸਕਦੇ, ਆਪਾਂ ਬਣਾ ਸਕਦੇ ਹੋ। ਵਿੱਚ ਐਕਸਟਰਾ ਵੀ ਲਿਆਂਦੀ ਹੁੰਦੀ ਆ। ਦੇਖੋ ਜੀ, ਆਹ ਮਹਿੰਦੀ ਕਲਰ ਵੀ ਮੈਨੂੰ ਸੋਹਣਾ ਲੱਗਿਆ, ਫਿਰ ਆਪਾਂ ਇਹ ਵੀ ਲੈ ਲਿਆ। ਇੱਕ ਮਾਸਟਰ ਕਲਰ ਦੇਖੋ ਜੀ, ਇੱਕ ਆਪਣੇ ਕੋਲ ਆਹ ਕਲਰ, ਕਿਉਂਕਿ ਜ਼ਿਆਦਾਤਰ ਤਾਂ ਪਹਿਲਾਂ ਵੀ ਆਪਣੇ ਕਲਰ ਬਣਾਏ ਹੋਏ ਆ, ਕਿਉਂਕਿ ਆਪਾਂ ਤਾਂ ਬਹੁਤ ਜ਼ਿਆਦਾ ਬਣਾਉਣੇ, ਫਿਰ ਇਹ ਤਾਂ ਨਹੀਂ ਦੇਖੀਦਾ ਵੀ ਕਿਹੜਾ ਬਣਾਈਏ ਜੀ। ਮੈਨੂੰ ਸੋਹਣਾ ਲੱਗਿਆ, ਮੈਂ ਵੀ ਲਿਆ। ਜੇ ਕਿਸੇ ਨੇ ਬੱਚੇ ਦਾ ਸੈੱਟ ਬਣਵਾਉਣਾ, ਕੋਈ ਆਵਦੀ ਕੋਟੀ ਜਾਕਟ ਬਣਵਾਉਣੀ ਤਾਂ ਜ਼ਰੂਰ ਦੱਸਿਓ। ਇੱਕ ਆਹ ਸੀਗਾ ਗਰੇ ਸਕਿਨ ਕਲਰ ਦਾ, ਸਕਿਨ ਕਲਰ ਬਹੁਤ ਸੋਹਣਾ ਕਲਰ ਆ ਸਕਿਨ ਵੀ। ਦੇਖੋ ਜੀ, ਬਲੈਕ ਦੇ ਵਿੱਚ, ਬਲੈਕ ਦੀ ਤਾਂ ਵੈਸੇ ਡਿਮਾਂਡ ਬਹੁਤ ਹੁੰਦੀ ਆ। ਕਰੀਮ ਕਲਰ ਕੋਈ ਤੁਹਾਨੂੰ ਪਸੰਦ ਆ, ਤੁਸੀਂ ਸਕਰੀਨਸ਼ਾਟ ਲਿਓ ਤੇ ਆਪਦੇ ਆਰਡਰ ਬੁੱਕ ਕਰਿਓ। ਦੇਖੋ ਜੀ, ਇੱਕ ਆਪਣੇ ਕੋਲ ਆ, ਦੇਖੋ, ਇਹ ਥੋੜ੍ਹੀ ਜਿਹੀ ਮਹਿੰਗੀ ਚ ਆ ਜਾਂਦੀ ਹੈ, ਕਿਉਂਕਿ ਇਹ ਆਰਡਰ ਵਾਲੀ ਆ। ਜਿਹੜੀਆਂ ਭੈਣਾਂ ਕਹਿ ਦਿੰਦੀਆਂ ਵੀ ਭੈਣੇ ਆਪਣੀ ਚੀਜ਼ ਵਧੀਆ ਹੋਵੇ, ਪੈਸੇ ਦੀ ਕੋਈ ਗੱਲ ਨਹੀਂ, ਜਿਵੇਂ ਆਪਾਂ ਕੋ ਜਾਕਟ ਆ, ਕੋਟੀ ਬਣਾਉਣੀ ਆਪਾਂ ਵੈਸੇ ਪੰਦਰਾਂ ਸੋਲਾਂ ਸੌ ਤੱਕ ਬਣਾਉਣੀ ਆ, ਅਤੇ ਜਿਹੜੀਆਂ ਭੈਣਾਂ ਨੇ ਕਿਹਾ ਵੀ ਕੋਈ ਗੱਲ ਨਹੀਂ ਚੀਜ਼ ਵਧੀਆ ਹੋਵੇ ਅਤੇ ਸੌ ਦੋ ਸੌ ਰੁਪਈਏ ਪਿੱਛੇ ਫਿਰ ਆਪਾਂ ਵੀ ਨਹੀਂ ਵੇਖਦੇ। ਇਹ ਕਿਸੇ ਦੀ ਆਰਡਰ ਵਾਲੀ ਬਹੁਤ ਸੋਹਣੀ ਪੱਛਮ ਦੀ ਇਹ ਵਧੀਆ ਇਹ। ਦੇਖੋ ਜੀ, ਤੁਸੀਂ ਵੀ ਬਣਵਾਉਣੀ ਹੋਈ ਤਾਂ ਜ਼ਰੂਰ ਦੱਸਿਓ। ਇਹ ਵੈਸੇ ਸੌ ਕੁ ਰੁਪਈਆ ਵੀ ਐਕਸਟਰਾ ਵੱਧ ਜਾਂਦੀ ਜੇ ਕੋਟੀ ਜਾਕਟ ਬਣਵਾਉਣੀ ਹੋਵੇ, ਵਧੀਆ ਚਾਹੇ, ਕਿਉਂਕਿ ਸਾਨੂੰ ਵੀ ਪੜਤਾ ਨਹੀਂ ਪੈਂਦਾ ਇੰਨੀ ਮਹਿੰਗੀ ਪੱਛਮ ਲਾ ਕੇ ਨਾ, ਕਿਉਂਕਿ ਮੈਂ ਜਿਵੇਂ ਹੁਣ ਜਾਕਟ ਦੇ ਸੌ ਅੱਠ ਸੌ ਰੁਪਈਆ ਲੈਣਾ ਗਾ, ਫਿਰ ਅਸੀਂ ਆਹ ਲਾਈਏ ਸਾਨੂੰ ਪੜਤਾ ਨਹੀਂ ਪੈਂਦਾ। ਜਿਹੜੀਆਂ ਭੈਣਾਂ ਨੇ ਕਹਿ ਦੇਣਾ ਵੀ ਹਾਂ ਜੀ ਚੀਜ਼ ਸਾਡੀ ਵਧੀਆ ਲਾਇਓ, ਅਤੇ ਵੀ ਸਾਨੂੰ ਕੋਈ ਸੌ ਦੋ ਸੌ ਨਾਲ ਕੋਈ ਨਹੀਂ ਫਰਕ ਪੈਂਦਾ, ਫਿਰ ਆਪਾਂ ਚੀਜ਼ ਫਿਰ ਵਧੀਆ ਲੈ ਕੇ ਆਉਣੇ ਹੁੰਦੇ, ਕਿਉਂਕਿ ਅੱਠ ਸੌ ਲਾ ਕੇ ਆਪਾਂ ਨੂੰ ਫਿਰ ਪੜਤਾ ਨਹੀਂ ਨਾ ਪੈਂਦਾ ਇਹ ਚੀਜ਼ਾਂ ਦਾ। ਦੇਖੋ ਜੀ, ਬਹੁਤ ਸੋਹਣੀ ਆਪਣੀ ਆਰਡਰ ਵਾਲੀ, ਜਦੋਂ ਬਣ ਕੇ ਤਿਆਰ ਹੋਈ ਤੁਹਾਨੂੰ ਦਿਖਾਵਾਂਗੇ ਤੁਹਾਨੂੰ ਇਹ ਵੀ, ਪਰ ਹਜੇ ਆਪਾਂ ਦੱਸਣਾ ਨਹੀਂ ਹੈਗਾ ਕਿਹਦੀ ਇਹ ਆਰਡਰ ਦੀ। ਦੇਖੋ ਜੀ, ਆਹ ਬਲੈਕ 'ਚ ਆ ਗਏ, ਇਹ ਬਲੈਕ ਦੇ ਵਿੱਚ ਜਿਵੇਂ ਉਹ ਸੱਠ ਰੁਪਏ ਵਾਲਾ ਗੋਲਾ ਸੀਗਾ ਤੇ ਇਹ ਇੱਕ ਸੌ ਵੀਹ ਰੁਪਏ ਵਾਲਾ ਗੋਲਾ। ਇਹ ਵੀ ਭੈਣ ਦੀ ਆਰਡਰ ਦੀ ਆ। ਉਹ ਕਹਿੰਦੀ ਭੈਣ ਵੀ ਮੇਰੀ ਬਲੈਕ 'ਚ ਮਹਿੰਗੀ 'ਚ ਬਣਾਇਓ, ਤੇ ਫਿਰ ਬਣਾ ਕੇ ਤਾਂ ਤੁਹਾਨੂੰ ਦਿਖਾਵਾਂਗੇ ਫਿਰ ਆਪਾਂ ਇਹ। ਦੇਖੋ ਜੀ, ਇੱਕ ਸੌ ਵੀਹ ਰੁਪਏ ਵਾਲਾ ਗੋਲਾ, ਉਹ ਸੱਠ ਵਾਲਾ ਸੀ ਨਾ, ਇਹਦਾ ਸੱਠ ਰੁਪਏ ਵਾਲਾ ਗੋਲਾ, ਇਹ ਇੱਕ ਸੌ ਵੀਹ ਰੁਪਏ ਵਾਲਾ। ਦੇਖੋ ਜੀ। ਚਲੋ ਜੀ, ਇਹ ਤਾਂ ਮੈਂ ਤੁਹਾਨੂੰ ਦਿਖਾਈ ਸੀਗੀ ਇਹ। ਹੋਰ ਕਲਰ ਮੈਂ ਤੁਹਾਨੂੰ ਦਿਖਾਉਣੀ ਆ। ਵੀਡੀਓ ਅੱਜ ਆਪਣੀ ਥੋੜ੍ਹੀ ਲੰਬੀ ਹੋ ਗਈ। ਇੱਧਰ ਪਏ ਸੀ। ਲਓ ਜੀ, ਇੱਕ ਆਪਣੇ ਕੋਲ ਕਲਰ ਆ ਹੈਗਾ, ਆ ਵੀ ਆਪਾਂ ਹੁਣ ਨਿਊ ਮੰਗਵਾ ਲਿਆ ਨਵਾਂ। ਲਓ ਜੀ ਦੇਖੋ, ਇਹ ਵੀ ਨਵਾਂ ਮੰਗਾਇਆ ਤੇ ਇਹ ਵੀ ਆਪਾਂ ਨੂੰ ਬਹੁਤ ਮਹਿੰਗੀ ਪੈਂਦੀ ਆ। ਇਹ ਵੀ ਇੱਕ ਸੌ ਵੀਹ ਰੁਪਏ ਦਾ ਸੌ ਗ੍ਰਾਮ ਆਪਾਂ ਨੂੰ ਮਿਲੀ ਆ। ਇਹ ਵੀ ਜਿਹੜੀਆਂ ਭੈਣਾਂ ਨੇ ਵੀ ਦੇਖਣਾ ਨਹੀਂ ਬਣਵਾਈ ਤਾਂ ਆਪਾਂ ਨੂੰ ਵੀ ਕਿੰਨੇ ਦੀ ਮਰਜ਼ੀ ਲੱਗੀ ਆ, ਕਿਉਂਕਿ ਆਪਾਂ ਆਪਦੀ ਇਮਾਨਦਾਰੀ 'ਤੇ ਕੰਮ ਕਰਦੇ ਹਾਂ ਤੇ ਆਪਾਂ ਨੂੰ ਜਿਨ੍ਹਾਂ ਨੇ ਆਪਾਂ ਤੋਂ ਵਧੀਆ ਬਣਵਾਉਣੀ ਆ, ਫਿਰ ਆਪਾਂ ਮਹਿੰਗੀ ਪੱਛਮ ਦੀ ਬਣਾਉਣੀ ਆ। ਜੇ ਤੁਸੀਂ ਵੀ ਬਣਵਾਉਣੀ ਹੋਈ, ਕੋਟੀ ਬਣਵਾਉਣੀ ਹੋਈ, ਜਾਕਟ, ਐਕਸਟਰਾ ਪੈਸੇ ਥੋੜ੍ਹੇ ਵੱਧ ਲੱਗਦੇ ਨੇ, ਕਿਉਂਕਿ ਵਧੀਆ ਦੇ ਵਿੱਚ ਆ ਇਹ। ਇਹ ਸਾਨੂੰ ਡੇਢ ਸੌ ਰੁਪਈਏ ਸੌ ਗ੍ਰਾਮ ਮਿਲੀ ਹੈ ਸਾਨੂੰ ਇਹ। ਦੇਖੋ ਜੀ, ਕਿਉਂਕਿ ਤਾਂ ਹੀ ਫਿਰ ਮੈਂ ਥੋੜ੍ਹੀ ਲੈ ਕੇ ਆਉਣੀ ਹੁੰਦੀ ਆ, ਕਿਉਂਕਿ ਜਿਹੜੀਆਂ ਭੈਣਾਂ ਕਹਿ ਦਿੰਦੀਆਂ ਵੀ ਸਾਨੂੰ ਵਧੀਆ ਚੀਜ਼ ਹੋਵੇ, ਫਿਰ ਆਪਾਂ ਵਧੀਆ ਲਾਉਣੀ ਆ, ਤੇ ਨਹੀਂ ਤਾਂ ਫਿਰ ਤੁਹਾਨੂੰ ਦੱਸਿਆ ਵੀ ਆਪਣੀ ਆਹ ਦੇਖੋ, ਜਿਵੇਂ ਸੱਠ ਰੁਪਏ ਵਾਲਾ ਗੋਲਾ ਤਾਂ ਚੱਲੀ ਜਾਂਦਾ ਗਾ, ਇਹਦੀ ਕੋਈ ਟੈਨਸ਼ਨ ਆਪਾਂ ਨੂੰ ਵੀ ਨਹੀਂ ਹੁੰਦੀ ਗੀ। ਜਿਹੜੀ ਥੋੜ੍ਹੀ ਮਹਿੰਗੀ ਹੈ, ਫਿਰ ਉਹ ਆਪਾਂ ਵੀ ਸੋਚ ਸਮਝ ਕੇ ਪੱਛਮ ਲੈ ਕੇ ਆਉਣੇ ਹੁੰਦੇ ਆ, ਕਿਉਂਕਿ ਕਈ ਭੈਣਾਂ ਨੇ ਕਹਿਣਾ ਵੀ ਸਾਨੂੰ ਕਲਰ ਇਹ ਨਹੀਂ ਚਾਹੀਦਾ, ਕਲਰ ਹੋਰ ਆ, ਫਿਰ ਅਸੀਂ ਇਕੱਠੀ ਤਾਂ ਨਹੀਂ ਮੰਗਵਾਉਂਦੇ। ਤੇ ਲਓ ਜੀ, ਆਪਣੀ ਪੱਛਮ ਤੁਹਾਨੂੰ ਦਿਖਾਤਾ ਆਪਾਂ, ਇੱਕ ਇੱਕ ਸਿੰਗਲ ਸਿੰਗਲ ਵੀ ਗੋਲਾ ਦਿਖਾਤਾ, ਕੁਛ ਤਾਂ ਵੈਸੇ ਰਹਿ ਵੀ ਗਈ, ਕਿਉਂਕਿ ਵੀਡੀਓ ਜ਼ਿਆਦਾ ਲੰਬੀ ਬਣ ਜਾਣੀ ਸੀਗੀ ਤੇ ਕੁਛ ਰਹਿ ਗਈ, ਤੇ ਆਪਾਂ ਚਲ ਕੋਈ ਗੱਲ ਨਹੀਂ, ਤੁਹਾਨੂੰ ਫੇਰ ਕਿਤੇ ਦਿਖਾ ਦਾਂਗੇ। ਇੱਕ ਇੱਕ ਗੋਲਾ ਤੁਹਾਨੂੰ ਸਾਰੀਆਂ ਪੱਛਮ ਚੋਂ ਦਿਖਾਤੀਆਂ। ਇਹਨਾਂ 'ਚ ਕੋਈ ਪਸੰਦ ਹੋਵੇ, ਬੱਚੇ ਦਾ ਸੈੱਟ ਬਣਾਉਣਾ, ਕੋਈ ਫਰਾਕ ਬੱਚੇ ਦੀ ਸੈੱਟ ਬਣਾਉਣਾ ਤੇ ਕੋਟੀ ਵਗੈਰਾ ਬਣਾਉਣੀ ਆ ਤੇ ਆਪ ਦਾ ਕੁਛ ਬਣਵਾਉਣਾ, ਤੁਸੀਂ ਜ਼ਰੂਰ ਦੱਸਿਓ। ਤੇ ਲਓ ਜੀ, ਆਪਾਂ ਦੁਬਾਰਾ ਫੇਰ ਧੰਨਵਾਦ ਕਰਦੇ ਹਾਂ ਭੈਣ ਪਾਕਿਸਤਾਨ ਵਾਲੀ ਦਾ, ਇੰਨਾ ਸੋਹਣਾ ਕਮੈਂਟ ਕੀਤਾ ਵੀ ਭੈਣ ਕਹਿੰਦੀ, ਭੈਣੇ ਸਾਨੂੰ ਜਦੋਂ ਤੁਸੀਂ ਇੱਥੇ ਆਏ ਗੁਰਦੁਆਰਾ ਸਾਹਿਬ ਜ਼ਰੂਰ ਦੱਸਿਓ। ਕੋਈ ਨਹੀਂ ਭੈਣੇ, ਮੈਂ ਦੁਬਾਰਾ ਫੇਰ ਤੁਹਾਨੂੰ ਕਹਿੰਦੀ, ਮੈਂ ਜ਼ਰੂਰ ਦੱਸੂੰਗੀ ਜਦੋਂ ਆਏ ਆਪਾਂ। ਤੇ ਇੱਕ ਆਪਣੀ ਲਹਿਰਾ ਗਾਗਾ ਤੁਹਾਨੂੰ ਦੱਸਿਆ ਸੀ, ਉਹ ਵੀ ਭੈਣ ਕਹਿੰਦੀ ਮੈਂ ਡੇਲੀ ਵੀਡੀਓ ਵੇਖਣੀ ਹੁੰਦੀ ਆ। ਤੇ ਚਲੋ ਜੀ, ਬਹੁਤ ਧੰਨਵਾਦ ਮੇਰੀਆਂ ਭੈਣਾਂ ਦਾ ਮੇਰੇ ਨਾਲ ਜੁੜਨ ਦਾ। ਤੇ ਉਹ ਤਾਂ ਵੈਸੇ ਸਾਰੀਆਂ ਭੈਣਾਂ ਬਹੁਤ ਵਧੀਆ ਕਮੈਂਟ ਕਰਦੀਆਂ, ਜਿੰਨੀਆਂ ਭੈਣਾਂ ਆਪਣੇ ਜੁੜੀਆਂ ਬਹੁਤ ਵਧੀਆ ਕਮੈਂਟ ਕਰਦੀਆਂ, ਸਾਰਿਆਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਮੇਰੀ YouTube family ਪਰਿਵਾਰ ਦਾ। ਤੇ ਵੱਧ ਤੋਂ ਵੱਧ ਸਪੋਰਟ ਕਰਿਓ, ਤੁਹਾਡੇ ਸਪੋਰਟ ਦੀ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਆ। ਤੇ ਵੀਡੀਓ ਨੂੰ ਲਾਇਕ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਚਲੋ ਜੀ ਠੀਕ ਆ, ਵੀਡੀਓ ਵੀ ਆਪਣੀ ਬਾਰਾਂ ਮਿੰਟ ਤੋਂ ਉੱਪਰ ਬਣ ਗਈ। ਚਲੋ ਜੀ, ਧੰਨਵਾਦ ਮੇਰੀਆਂ ਭੈਣਾਂ ਦਾ।